ਪਾਸਪੋਰਟ ਬਣਿਆ ਹੋਇਆ ਹੈ ਪੈਨ ਕਾਰਡ ਬਣਿਆ ਹੋਇਆ ਤਾਂ ਫਿਰ ਦੇਰ ਕਿਸ ਗੱਲ ਦੀ ਅੱਜ ਹੀ ਸਾਡੀ ਗੁਰਦਾਸਪੁਰ ਜੈਨਜੀ ਇਮੀਗ੍ਰੇਸ਼ਨ ਦੀ ਟੀਮ ਨੂੰ ਮਿਲੋ ਤੇ ਆਪਣਾ ਜਿਹੜਾ ਹੈਗਾ ਆਸਟ੍ਰੇਲੀਆ ਜਾਣ ਦਾ ਸੁਪਨਾ ਪੂਰਾ ਕਰੋ ਉਹ ਵੀ ਲੋਟਰੀ ਪਾ ਕੇ ਕਿਉਂਕਿ ਆਸਟ੍ਰੇਲੀਆ ਨੇ ਇੱਕ ਲੋਟਰੀ ਸਿਸਟਮ ਕੱਢਿਆ ਹੋਇਆ ਹੈ ਜਿਹਦੇ ਵਿੱਚ ਇੰਡੀਅਨਸ ਨੂੰ ਉਹ ਐਂਟਰੀ ਟੇਨ ਦੇ ਲਈ ਫ੍ਰੀ ਆਫ ਕਾਸਟ ਜਾਨਿ ਕੇ 25 ਡਾਲਰ ਜਿਹੜੀ ਫੀਸ ਦੇ ਨਾਲ ਗਵਰਨਮੈਂਟ ਫੀਸ ਜਿਹੜੀ ਹੈਗੀ ਆ ਵੀਜ਼ਾ ਅਪਲਾਈ ਕਰਨ ਦੀ ਉਹਦੇ ਨਾਲ ਤੁਸੀਂ ਰਿਸਕ ਲੈ ਕੇ ਕਰ ਸਕਦੇ ਹੋ ਸੋ ਜੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਸੀਂ ਆਸਟ੍ਰੇਲੀਆ ਜਾਂ ਤੁਹਾਡਾ ਭੈਣ ਭਰਾ ਜੇ ਦੀ ਉਮਰ 18 ਤੋਂ 29 ਸਾਲ ਹੈ ਸੋ ਅਪਲਾਈ ਕਰ ਸਕਦੇ ਹੋ ਤੇ ਆਪਣੀ ਜਿਹੜੀ ਕਿਸਮੰਤਰ ਹੈ ਉਹਨੂੰ ਅਜ਼ਮਾਓਂਸ ਕਹਿੰਦੇ ਨੇ ਕਰ ਭਲਾ ਹੋ ਭਲਾ ਅੰਤ ਭਲੇ ਦਾ ਭਲਾ ਸੋ ਦੋਸਤੋ ਜੇ ਤੁਸੀਂ ਵੀ ਆਪਣਾ ਭਲਾ ਜਾਂ ਕਿਸੇ ਦੋਸਤ ਮਿੱਤਰ ਦਾ ਕਰਨਾ ਚਾਹੁੰਦੇ ਹੋ ਸੋ ਇਹ ਵੀਡੀਓ ਤੁਹਾਡੇ ਲਈ ਖਾਸ ਹੈ ਕਿਉਂ ਕਿਉਂਕਿ ਜੇ ਤੁਹਾਡੀ ਉਮਰ 18 ਤੋਂ 30 ਸਾਲ ਹੈਗੀ ਹੈ ਤੁਸੀਂ ਆਸਟ੍ਰੇਲੀਆ ਜਾਣਾ ਚਾਹੁੰਦੇ ਹੋ ਤੁਹਾਡਾ ਪਾਸਪੋਰਟ ਬਣਿਆ ਹੋਇਆ ਹੈ ਪੈਨ ਕਾਰਡ ਬਣਿਆ ਹੋਇਆ ਤਾਂ ਫਿਰ ਦੇਰ ਕਿਸ ਗੱਲ ਦੀ ਅੱਜ ਹੀ ਸਾਡੀ ਗੁਰਦਾਸਪੁਰ ਜ਼ੈਂਜੀ ਇਮੀਗ੍ਰੇਸ਼ਨ ਦੀ ਟੀਮ ਨੂੰ ਮਿਲੋ ਤੇ ਆਪਣਾ ਜਿਹੜਾ ਹੈਗਾ ਆਸਟ੍ਰੇਲੀਆ ਜਾਣ ਦਾ ਸੁਪਨਾ ਪੂਰਾ ਕਰੋ ਉਹ ਵੀ ਲਾਟਰੀ ਪਾਰਕ ਦੀ ਕਿਉਂਕਿ ਆਸਟ੍ਰੇਲੀਆ ਨੇ ਇੱਕ ਲਾਟਰੀ ਸਿਸਟਮ ਕੱਢਿਆ ਹੋਇਆ ਹੈ ਜਿਹਦੇ ਵਿੱਚ ਇੰਡੀਅਨਸ ਨੂੰ ਉਹ ਐਂਟਰੀ ਤੇ ਇਨ ਲਈ ਫੀ ਆਫ ਪਾਸ ਤੋਂ ਯਾਨੀ ਕਿ 25 ਡਾਲਰ ਜਿਹੜੀ ਫੀਸ ਦੇ ਨਾਲ ਗਵਰਨਮੈਂਟ ਫੀਸ ਜਿਹੜੀ ਹੈਗੀ ਆ ਵੀਜ਼ਾ ਅਪਲਾਈ ਕਰਨ ਦੀ ਉਹਦੇ ਨਾਲ ਤੁਸੀਂ ਰਿਸਕ ਲੈ ਕੇ ਕਰ ਸਕਦੇ ਹੋ ਸੋ ਜੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਸੀਂ ਆਸਟ੍ਰੇਲੀਆ ਜਾਂ ਤੁਹਾਡਾ ਭੈਣ ਭਰਾ ਜਿਹਦੀ ਉਮਰ 18 23 ਸਾਲ ਹੈ ਤੁਸੀਂ ਅਪਲਾਈ ਕਰ ਸਕਦੇ ਹੋ ਤੇ ਆਪਣੀ ਜਿਹੜੀ ਕਿਸਮ ਹੁੰਦਾ ਉਹਨੂੰ ਅਜ਼ਮਾ ਸਕਦੇ ਕਹਿੰਦੇ ਨੇ ਕਰ ਭਲਾ ਹੋ ਭਲਾ ਅੰਤ ਭਲੇ ਦਾ ਭਲਾ ਸੋ ਦੋਸਤੋ ਜੇ ਤੁਸੀਂ ਵੀ ਆਪਣਾ ਭਲਾ ਜਾਂ ਕਿਸੇ ਦੋਸਤ ਮਿੱਤਰ ਦਾ